ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਸਿਵਲ ਹਸਪਤਾਲ ਵਿੱਚ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ, ਪੇਸ਼ ਹੈ ਕੈਮਰਾ ਰਿਪੋਰਟ।
ਖੁਸ਼ੀ ਦਾ ਮੌਕਾ ਹੈ ਵੀ ਹਾਊਸ ਸਰਜਨ ਦੇ ਤੌਰ ਤੇ ਸਾਡੇ ਕੋਲ ਸਿਵਲ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਡਾਕਟਰਸ ਨੂੰ ਅੱਜ 19 ਡਾਕਟਰਸ ਹੈ ਔਰ ਇੱਕ ਜਿਹੜੇ ਹੈ ਆਮ ਆਦਮੀ ਕਲੀਨਿਕ ਲਈ, ਇਹਨਾਂ ਨੂੰ ਅੱਜ ਜਿਹੜਾ ਆਲਰੇਡੀ ਵੀ ਇਹਨਾਂ ਨੇ ਸਰਵਿਸ ਕਰ ਰਹੇ ਸੀ, ਵਿੱਚੋਂ ਦੁਬਾਰਾ ਇਹਨਾਂ ਨੂੰ ਇੱਥੇ ਸਰਵਿਸ ਜਿਹੜੀ ਹੈ ਇਹ ਦਊਗੇ ਆਪਣੀ ਪਬਲਿਕ ਦੇ ਲਈ। ਸੋ ਬਹੁਤ ਖੁਸ਼ੀ ਦਾ ਮੌਕਾ ਹੈ। ਔਰ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸੁਪਨਾ ਵੀ ਹਰੇਕ ਕਾਮਨ ਆਦਮੀ ਨੂੰ ਜਿਹੜਾ ਹੈ ਉਹਨੂੰ ਸਿਵਲ ਹਸਪੀਟਲ ਦੇ ਵਿੱਚ ਹੈਲਥ ਸਰਵਿਸ ਮਿਲਣੀਆਂ ਚਾਹੀਦੀਆਂ। ਹਰੇਕ ਬਿਮਾਰੀ ਦੇ ਇਲਾਜ ਦੇ ਲਈ ਕਿਸੇ ਨੂੰ ਜਾ ਕੇ ਬਾਹਰ ਬਹੁਤ ਜ਼ਿਆਦਾ ਜਾ ਕੇ ਪੈਸੇ ਨਾ ਖਰਚਣੇ ਪੈਣ। ਗਵਰਨਮੈਂਟ ਦੀ ਡਿਊਟੀ ਬਣਦੀ ਹੈ, ਕਿਉਂਕਿ ਪ੍ਰਾਈਵੇਟ ਸੈਕਟਰ ਬਹੁਤ ਮਹਿੰਗਾ ਹੈ। ਤਾਂ ਮੈਂ ਪਹਿਲਾਂ ਇਹਨਾਂ ਡਾਕਟਰਸ ਨੂੰ ਵੀ ਸਾਰਿਆਂ ਨਾਲ ਇਹੀ ਗੱਲ ਕੀਤੀ ਹੈ ਕਿ ਅਸੀਂ ਵੱਧ ਤੋਂ ਵੱਧ ਸੇਵਾ ਮਰੀਜ਼ਾਂ ਦੀ ਕਰੀਏ ਤਾਂ ਕਿ ਲੋਕ ਆਪਾਂ ਵਿਸ਼ਵਾਸ ਬਹਾਲ ਕਰੀਏ ਸਿਵਲ ਹਸਪੀਟਲ ਦਾ ਦੁਬਾਰਾ, ਤਾਂ ਕਿ ਲੋਕ ਸਾਡੇ ਤੇ ਬਲੀਵ ਵੀ ਕਰਨ, ਇੱਥੇ ਸਾਨੂੰ ਬੈਸਟ ਸਰਵਿਸਿਜ਼ ਮਿਲੂਗੀਆਂ। ਤਾਂ ਬਹੁਤ ਖੁਸ਼ੀ ਹੋਈ ਹੈ ਔਰ ਮੈਂ ਇਹਨਾਂ ਨੂੰ ਸਾਰੇ ਨੂੰ ਬਹੁਤ ਬਹੁਤ ਵਧਾਈ ਦਿੰਦਾ, ਸਾਰੇ ਹੀ ਡਾਕਟਰ ਨੂੰ, ਔਰ 2024 ਦੀ ਵੀ ਸਾਰਿਆਂ ਨੂੰ ਬਹੁਤ ਵਧਾਈ ਹੈ ਔਰ ਸਾਰੇ ਸਿਵਲ ਹਸਪੀਟਲ ਨੂੰ ਜਿਹੜਾ ਕੰਮ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਸਿਵਲ ਹਸਪੀਟਲ ਹੁਸ਼ਿਆਰਪੁਰ ਜਿਹੜਾ ਹੈ, ਇਹ ਦੂਜੇ ਨੰਬਰ ਤੇ ਆਇਆ ਹੈ। ਇਹ ਵੀ ਸਾਡੇ ਲਈ ਬੜੀ ਮਾਣ ਦੀ ਗੱਲ ਹੈ। ਤਾਂ ਸਿਵਲ ਸਰਜਨ ਸਾਹਿਬ, ਮੇਅਰ ਸਾਹਿਬ, DHO ਸਾਹਿਬ ਔਰ SMO ਸਾਹਿਬਾਨ ਸਾਰੇ ਮੌਜੂਦ ਹੈ ਔਰ ਅੱਛੀ ਸਰਵਿਸ ਦੇ ਰਹੇ ਹੈ ਇਸ ਵੇਲੇ ਔਰ ਲੋਕ ਵੀ ਅੱਗੇ ਨਾਲੋਂ ਬੜਾ ਅੱਛਾ ਮਹਿਸੂਸ ਕਰ ਰਹੇ ਆ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।